ਕਾਰਗਿਲ ਇੱਕ ਸੋਚੀ ਸਮਝੀ ਪਲੈਨਡ ਸੀ, ਜੋ ਜਨਰਲ ਮੁਸ਼ੱਰਫ ਨੇ ਪਲਾਨ ਕੀਤਾ ਸੀ ਆਪਰੇਸ਼ਨ। ਉਹਨਾਂ ਦਾ ਏਮ ਇਹ ਸੀ ਵੀ ਅਸੀਂ ਜਿਹੜੀਆਂ ਪਹਾੜੀਆਂ ਨੇ, ਕਾਰਗਿਲ ਨੂੰ ਰਸਤਾ ਜੋ ਕਾਰਗਿਲ ਦੇ ਨੇੜੇ ਹੈ, ਬਿਲਕੁਲ ਹਾਈਵੇ ਜਿਹੜਾ ਸ਼੍ਰੀਨਗਰ ਤੋਂ ਲੇਹ ਨੂੰ ਜਾਂਦਾ ਹੈ, ਉਹ ਕਾਰਗਿਲ ਦੇ ਵਿੱਚੋਂ ਦੀ ਲੰਘਦਾ ਹੈ। ਵੀ ਕਾਰਗਿਲ ਦੇ ਅਰਾਊਂਡ ਜਿਹੜੀਆਂ ਪਹਾੜੀਆਂ ਨੇ, ਜੇ ਅਸੀਂ ਉਹਨਾਂ ਤੇ ਕਬਜ਼ਾ ਕਰ ਲਈਏ ਤੇ ਅਸੀਂ ਇਹਨਾਂ ਦੀ ਲੇਹ ਦੀ ਲਾਈਨ ਆਫ ਕੱਟ ਆਫ ਕਰ ਦਿਆਂਗੇ ਔਰ ਜਦੋਂ ਤੱਕ ਇਹ ਉਸ ਨੂੰ ਖੋਲ੍ਹਣਗੇ ਜਾਂ ਪਹਾੜੀਆਂ ਤੇ ਚੜ੍ਹਨਗੇ, ਉਦੋਂ ਤੱਕ ਫਿਰ ਦੁਬਾਰਾ ਵਿੰਟਰ ਆ ਜਾਏਗੀ, ਬਰਫ਼ ਪੈ ਜਾਏਗੀ ਔਰ ਅਸੀਂ ਇੱਥੇ ਪਰਮਾਨੈਂਟ ਕਾਬਜ਼ ਹੋ ਜਾਵਾਂਗੇ ਤੇ ਅਸੀਂ ਇਹਨਾਂ ਦੀ ਜਿਹੜੀ line of communication to Leh ਹੈ, ਉਹਨੂੰ ਕੱਟ ਕੇ ਰੱਖਾਂਗੇ। ਇਹ ਇੱਕ ਬੜਾ ਸੋਚਿਆ ਸਮਝਿਆ ਪਲਾਨ ਸੀ, ਜਿਹਦੇ 'ਚ ਨਾਰਦਰਨ ਲਾਈਟ ਇਨਫੈਂਟਰੀ ਨੂੰ ਮੁਜਾਹਿਦੀਨ ਬਣਾ ਕੇ ਅੱਗੇ ਭੇਜਿਆ ਗਿਆ, ਸਿਵਲ ਡਰੈਸ ਪਵਾ ਕੇ, ਤੇ ਪਿੱਛੇ ਪੂਰੀ ਆਰਮੀ ਨਾਲ ਲੱਗੀ ਤੇ ਆਰਮੀ ਦੇ ਆਫੀਸਰ, ਜਵਾਨ ਵਗੈਰਾ ਉੱਥੇ ਸ਼ਾਮਲ ਸੀ। ਭਾਰਤ ਨੂੰ ਇਸ ਦੀ ਭਿਣਕ ਜਰਾ ਲੇਟ ਲੱਗੀ, ਕਿਉਂਕਿ ਉਹ ਜਿਹੜੀਆਂ ਚੋਟੀਆਂ ਸੀ ਕਾਫੀ ਹਾਈਟ ਤੇ ਸੀ ਤੇ ਉੱਥੇ ਸਮਝਿਆ ਜਾਂਦਾ ਸੀ ਕਿ ਵਿੰਟਰ 'ਚ ਕੁਛ ਨਹੀਂ ਹੋਣ ਵਾਲਾ ਤੇ ਭਾਰਤੀ ਫੌਜ ਉੱਥੋਂ ਖਾਲੀ ਕਰ ਦਿੰਦੇ ਸੀ ਤੇ ਇਸ ਦਾ ਫਾਇਦਾ ਉਠਾ ਕੇ ਉਹ ਉੱਥੇ ਆ ਗਏ। ਜਦੋਂ ਸਮਰ ਸ਼ੁਰੂ ਹੋਈ ਤੇ ਸਭ ਤੋਂ ਪਹਿਲਾਂ ਉੱਥੇ ਜੋ ਚਰਵਾਹੇ ਸੀ, ਬੱਕਰਵਾਲ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਤੋਂ ਖਬਰ ਲੱਗੀ ਕਿ ਉੱਪਰ ਕੁਛ ਲੋਕ ਬੈਠੇ ਨੇ। ਉਹਨਾਂ ਨੂੰ ਦੀ ਖਬਰ ਦੇ ਹਿਸਾਬ ਨਾਲ ਇੱਕ ਸੌਰਭ ਕਾਲੀਆ ਦੇ ਅੰਡਰ, ਲੈਫਟੀਨੈਂਟ ਸਾਹਿਬ ਦੇ ਅੰਡਰ ਪੈਟਰੋਲ ਭੇਜਿਆ ਗਿਆ ਵੈਰੀਫਾਈ ਕਰਨ ਨੂੰ, ਤੇ ਉਹ ਪੈਟਰੋਲ ਗੁੰਮ ਹੋ ਗਿਆ, ਉਸ ਦਾ ਕੋਈ ਪਤਾ ਨਹੀਂ ਲੱਗਿਆ। ਔਰ ਥੋੜ੍ਹੇ ਦਿਨ ਬਾਅਦ ਜਦੋਂ ਸਰਚ ਚੱਲੀ ਤੇ ਫਿਰ ਪਤਾ ਲੱਗਿਆ ਕਿ ਉਹ ਪੈਟਰੋਲ ਉਹਨਾਂ ਨੇ ਕਾਬੂ ਕਰ ਲਿਆ। ਉਸ ਤੋਂ ਬਾਅਦ ਸਾਰੇ ਹੀ ਬੰਦਿਆਂ ਨੂੰ ਉਹਨਾਂ ਨੇ ਮਾਰਿਆ, ਤੜਫਾਇਆ ਤੇ ਸੌਰਭ ਕਾਲੀਆ ਦੀ ਬਾਡੀ ਜਿਹੜੀ ਹੈ ਪੀਸਸ 'ਚ ਕੱਟ ਕੇ ਵਾਪਸ ਕੀਤੀ। ਉਸ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਇੱਕ ਬਹੁਤ ਵੱਡਾ ਸੋਚਿਆ ਸਮਝਿਆ ਪਲੈਨਡ ਆਪਰੇਸ਼ਨ ਹੈ, ਇਹ ਕੋਈ ਛੋਟੇ ਮੋਟੇ ਜਿਹੜੇ ਮੁਜਾਹਿਦੀਨ ਨੇ ਉਹ ਨਹੀਂ ਹੈ। ਫਿਰ ਫਟਾਫਟ ਆਰਮੀ ਦੀ ਡਿਪਲੋਇਮੈਂਟ ਹੋਈ, ਬਹੁਤ ਜ਼ਿਆਦਾ ਡਿਪਲੋਇਮੈਂਟ ਹੋਈ, ਜਿੰਨੀ ਕੁ ਉਹਨਾਂ ਦੀ ਸਟਰੈਂਥ ਸੀ ਉਸ ਤੋਂ ਵੱਧ ਡਿਪਲੋਇਮੈਂਟ ਕੀਤੀ ਔਰ ਉਹਨਾਂ ਤੋਂ ਚੋਟੀਆਂ ਫਿਰ ਖਾਲੀ ਕਰਾਈਆਂ। ਏਅਰ ਫੋਰਸ ਨੇ ਵੀ ਉਸ 'ਚ ਕਾਫੀ ਮਦਦ ਕੀਤੀ, ਕਿਉਂਕਿ ਉਹ ਉਚਾਈਆਂ ਤੇ ਬੈਠੇ ਸੀ, ਥੋੜ੍ਹੇ ਬੰਦੇ ਵੀ ਬਾਹਲੇ ਬੰਦਿਆਂ ਨੂੰ ਰੋਕ ਕੇ ਰੱਖ ਸਕਦੇ ਸੀ। ਇਸ ਕਰਕੇ ਭਾਰਤੀ ਫੌਜ ਦੀਆਂ ਕੈਜੁਅਲਟੀ ਵੀ ਜ਼ਿਆਦਾ ਹੋਈਆਂ, ਪਰ ਸਵਾਲ ਪ੍ਰੈਸਟੀਜ ਦਾ ਸੀ ਵੀ ਅਸੀਂ ਉਹ ਚੋਟੀਆਂ ਵਾਪਸ ਲੈਣੀਆਂ ਨੇ। ਉਸ ਤੋਂ ਬਾਅਦ ਜੋ ਨਵਾਜ਼ ਸ਼ਰੀਫ ਉਸ ਵੇਲੇ ਪ੍ਰਧਾਨ ਮੰਤਰੀ ਸੀ ਪਾਕਿਸਤਾਨ ਦੇ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਚੋਟੀਆਂ ਤਾਂ ਗਈਆਂ ਤੇ ਹੁਣ Indian Army Line of Control cross ਕਰਕੇ ਅੱਗੇ ਵੀ ਵੱਧ ਰਹੀ ਹੈ, ਤੇ ਉਹ USA ਕੋਲੇ ਗਏ ਤੇ USA ਨੇ ਵਿੱਚ ਮੀਡੀਏਟ ਕਰਕੇ ਕਿਹਾ ਵੀ ਤੁਸੀਂ LOC cross ਨਹੀਂ ਕਰਨੀ ਤੇ ਜਿੰਨੇ ਵੀ ਬੰਦੇ ਹੁਣ ਇਹ ਇੱਥੇ ਬਚੇ ਨੇ ਉਹਨਾਂ ਨੂੰ ਵਾਪਸ ਜਾਣ ਦਾ ਪੈਸੇਜ ਦਿਓ ਤੇ ਇੱਥੇ ਤੁਸੀਂ ਸੀਜ਼ ਫਾਇਰ ਕਰੋ। ਫਿਰ ਉਸ ਤੋਂ ਬਾਅਦ ਸੀਜ਼ ਫਾਇਰ ਹੋਇਆ ਤੇ ਪਾਕਿਸਤਾਨ ਫਿਰ ਪੂਰੀ ਰਿਸਪੈਕਟ ਦੇ ਨਾਲ ਜੋ ਅਸੀਂ ਬਾਡੀਜ਼ ਦਫਨ ਕੀਤੀਆਂ ਸੀ, ਉਹਨਾਂ ਨੂੰ ਵੀ ਵਾਪਸ ਲੈਣ ਤੇ ਮੰਨਿਆ।
ਭਾਰਤੀ ਫੌਜੀ ਜਿਹੜੇ ਨੇ, ਉਹਨਾਂ ਨੇ ਜਿਹੜੇ ਉੱਥੇ ਬੰਕਰ ਬਣਾਏ ਹੋਏ ਸੀ, ਮਤਲਬ ਸਾਡੀ ਸਰਹੱਦ ਦੇ ਵਿੱਚ ਆ ਕੇ ਬੰਕਰ ਬਣਾਏ ਸੀ, ਉਹਨਾਂ ਨੂੰ ਤਾਂ ਖਦੇੜਿਆ ਹੀ ਖਦੇੜਿਆ ਤੇ LOC ਵੀ ਇੱਕ ਵਾਰੀ ਟੱਪ ਗਏ ਸੀ ਵੀ ਉਹਨਾਂ ਦੀ ਸਰਹੱਦਾਂ ਤੱਕ ਪਹੁੰਚ ਗਏ।
ਹਾਂ, ਮੇਨ ਉਹਨਾਂ ਦਾ ਜਿਹੜੇ LOC ਹੈ, ਉਸ ਨੂੰ ਚੇਂਜ ਕਰਨ ਦਾ ਮਕਸਦ ਸੀ ਵੀ ਅਸੀਂ LOC ਤੋਂ ਅੰਦਰ ਆ ਕੇ, ਇੰਡੀਆ ਦੇ ਅੰਦਰ ਜਾ ਕੇ ਜਿਹੜੇ ਪਹਾੜ ਜਿੱਥੋਂ ਡਾਇਰੈਕਟ ਆਬਜ਼ਰਵੇਸ਼ਨ ਹੈ ਹਾਈਵੇ ਦੀ, ਉਹਨਾਂ ਤੇ ਕਬਜ਼ਾ ਕਰ ਲਈਏ। ਤੇ ਅਸੀਂ ਫਿਰ ਉਹਨਾਂ ਨੂੰ ਸਾਰੀਆਂ ਚੋਟੀਆਂ ਤੋਂ ਲਾਹ ਕੇ LOC ਤੋਂ ਪਰਲੇ ਪਾਸੇ ਖਦੇੜ ਦਿੱਤਾ।
ਹੁਣ ਤੁਸੀਂ ਬੰਬ ਡਿਫਿਊਜ਼ ਉੱਥੇ ਕਰਦੇ ਰਹੇ ਹੋ ਤੇ ਕਿੰਨੇ ਕੁ ਬੰਬ ਜਿਹੜੇ ਆ ਤੁਸੀਂ ਕਾਰਗਿਲ ਦੀ ਵਾਰ ਦੇ ਵਿੱਚ ਹੀ, ਖਾਲੀ ਕਾਰਗਿਲ ਵਾਰ ਦੇ ਵਿੱਚ ਹੀ ਜਿਹੜੇ ਡਿਫਿਊਜ਼ ਕੀਤੇ ਸੀ?
ਮੇਰੀ ਯੂਨਿਟ ਹੀ ਉੱਥੇ ਬੰਬ ਡਿਸਪੋਜ਼ਲ ਯੂਨਿਟ ਸੀ ਤੇ ਮੈਂ ਉਹਨੂੰ ਕਮਾਂਡ ਕਰ ਰਿਹਾ ਸੀ ਉਸ ਵੇਲੇ। ਤੇ ਸਾਡੀ ਯੂਨਿਟ ਦਾ ਬੇਸਿਕ ਰੋਲ ਇਹ ਸੀ ਵੀ ਜੋ ਬੰਬ ਗਿਰਦੇ ਨੇ ਔਰ ਉਹ ਤੋਂ ਬਾਅਦ ਫਟਦੇ ਨਹੀਂ, ਅਸੀਂ ਉਹਨਾਂ ਨੂੰ ਡਿਸਪੋਜ਼ ਆਫ ਕਰਨਾ ਹੈ, ਕਿਉਂਕਿ ਸਾਨੂੰ ਲਾਈਨ ਆਫ ਕਮਿਊਨੀਕੇਸ਼ਨ ਚਾਲੂ ਰੱਖਣੀ ਪੈਂਦੀ ਹੈ, ਕੌਨਵਾਈਆਂ ਦੇ ਰੂਟ ਕਲੀਅਰ ਕਰਨੇ ਪੈਂਦੇ ਨੇ। ਇਸ ਕਰਕੇ ਪ੍ਰਾਇਓਰਟੀ ਤੇ ਉਹ ਪਹਿਲਾਂ ਬੰਬ ਡਿਸਪੋਜ਼ ਆਫ ਕੀਤੇ ਜਾਂਦੇ ਨੇ, ਨਿਊਟਰਲਾਈਜ਼ ਕੀਤੇ ਜਾਂਦੇ ਨੇ, ਜਿਹੜੇ ਸਾਡਾ ਰਸਤਾ ਰੋਕਦੇ ਨੇ ਜਾਂ ਆਪਰੇਸ਼ਨ ਰੋਕਦੇ ਨੇ। ਉਸ ਤੋਂ ਬਾਅਦ ਪ੍ਰਾਇਓਰਟੀ 2 ਉਹ ਹੁੰਦੇ ਨੇ ਜੋ ਆਪਰੇਸ਼ਨਲੀ ਇੰਪੋਰਟੈਂਟ ਨਹੀਂ ਹੁੰਦੇ, ਕਿਤੇ ਸਾਈਡ ਤੇ ਨੇ ਔਰ ਕਿਤੇ ਖਾਲੀ ਇਲਾਕੇ 'ਚ ਨੇ, ਸਿਵਲੀਅਨ ਇਲਾਕੇ 'ਚ ਨੇ, ਜਿੱਥੇ ਕੋਈ ਇਮੀਡੀਏਟ ਜਾਨ ਦਾ ਖਤਰਾ ਨਹੀਂ ਹੈ, ਉਹਨਾਂ ਨੂੰ ਮਾਰਕ ਕਰ ਦਿੱਤਾ ਜਾਂਦਾ ਤੇ ਉਹਨਾਂ ਨੂੰ ਜਦੋਂ ਫਿਰ ਆਪਰੇਸ਼ਨ ਖਤਮ ਹੋਇਆ, ਉੱਥੋਂ ਅਸੀਂ ਤਕਰੀਬਨ ਲਗਾਤਾਰ ਸਾਲ ਡੇਢ ਸਾਲ ਉਹ ਕਰਦੇ ਰਹੇ ਤੇ ਛੋਟੇ ਵੱਡੇ ਮਿਲਾ ਕੇ ਤਕਰੀਬਨ 2000 ਦੇ ਉੱਪਰ ਜਿਹੜੇ ਸ਼ੈੱਲ ਨੇ ਅਸੀਂ ਡਿਸਪੋਜ਼ ਆਫ ਕੀਤੇ।
2000 ਦੇ ਨੀਅਰ ਅਬਾਊਟ, ਮਤਲਬ ਜਿਹੜੇ ਤੁਸੀਂ ਡਿਸਪੋਜ਼ ਕੀਤੇ, ਮਤਲਬ ਕਿੰਨਾ ਕੁ ਅਸਲਾ ਉਹਨਾਂ ਕੋਲ ਹੋਣਾ ਉਸ ਸਮੇਂ?
ਅਸਲਾ
2000 ਤਾਂ ਤੁਸੀਂ ਡਿਸਪੋਜ਼ ਹੀ ਕੀਤਾ।
ਉਹ ਛੋਟੇ ਵੱਡੇ ਬੰਬ, ਕੁਝ ਮੋਟਰ ਬੰਬ ਨੇ, ਕੁਝ ਵੱਡੇ ਹੈਵੀ ਬੰਬ ਸੀ, ਕੁਝ ਕਿਸ ਤਰ੍ਹਾਂ ਦੇ ਡਿਫਰੈਂਟ ਵੈਰਾਈਟੀ ਦੇ, ਕਿਉਂਕਿ ਕੁਝ ਬੰਬ ਇਨਫੈਂਟਰੀ ਯੂਜ਼ ਕਰਦੀ ਹੈ, ਕੁਝ ਆਰਟੀ ਯੂਜ਼ ਕਰਦੀ ਹੈ, ਕੁਝ ਏਅਰਕ੍ਰਾਫਟ ਵੀ ਯੂਜ਼ ਕਰਦੇ ਨੇ ਤੇ ਡਿਫਰੈਂਟ ਟਾਈਪ ਦੇ ਬੰਬ ਸੀ। ਮਿਲਾ ਕੇ ਗਿਣਤੀ ਹੈ, ਮੈਂ ਤੁਹਾਨੂੰ ਫੋਟੋਗ੍ਰਾਫ ਵੀ ਕੁਝ ਸ਼ੇਅਰ ਕਰਦਾ ਤੁਹਾਡੇ ਨਾਲ ਉਹਦੇ ਬਾਰੇ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੰਨੇ ਕੁ ਸੀ, ਕਿਉਂਕਿ ਇੱਕ ਅਮਨੀਸ਼ਨ ਡਿਪੋ ਸੀ ਸਾਡਾ ਉੱਥੇ, 36 ਅਮਨੀਸ਼ਨ ਪੁਆਇੰਟ ਸੀ ਕਾਰਗਿਲ 'ਚ, ਉਹ ਉਹਨਾਂ ਨੇ ਟੋਟਲੀ ਡਿਸਟਰੋਏ ਕਰਤਾ ਸੀ। ਤੇ ਉੱਥੇ ਇੰਨੀ ਸ਼ੈਲਿੰਗ ਹੋਈ ਸੀ ਕਿਉਂਕਿ ਉਹ ਡਾਇਰੈਕਟ ਆਬਜ਼ਰਵੇਸ਼ਨ 'ਚ ਸੀ ਪਾਕਿਸਤਾਨ ਦੇ, ਤੇ ਕਿਉਂਕਿ ਉੱਥੇ ਜਿਹੜਾ ਸਾਡਾ ਵੀ ਕੁਛ ਅਮਨੀਸ਼ਨ ਪਿਆ ਸੀ ਉਹ ਵੀ ਦਬ ਗਿਆ ਸੀ, ਸਾਰੇ ਬੰਕਰ ਬੁੰਕਰ ਜੋ ਸਭ ਢਹਿ ਗਏ ਸੀ। ਤੇ ਉੱਥੋਂ ਵੀ ਮੇਨ ਪ੍ਰੋਬਲਮ ਸੀ ਕਿ ਅਸੀਂ ਉਸ ਏਰੀਆ ਨੂੰ ਸੇਫ ਕਰਨਾ ਸੀ ਸਿਵਲੀਅਨਸ ਵਾਸਤੇ ਵੀ, ਬਾਅਦ 'ਚ ਕਿਸੇ ਨੇ ਵਾਸਤੇ ਵੀ। ਅਸੀਂ ਉਹਨਾਂ ਨੂੰ ਪਹਿਲਾਂ ਸਰਚ ਕਰਨਾ, ਉਹ ਮਲਬੇ 'ਚੋਂ ਚੀਜ਼ਾਂ ਲੱਭਣੀਆਂ ਵੀ ਕੋਈ ਵੀ ਐਕਸਪਲੋਡ ਹੋਣ ਵਾਲੀ ਚੀਜ਼ ਨਾ ਹੋਵੇ। ਉਹ ਇੱਕ ਰਿਸਕੀ ਲੰਬਾ ਆਪਰੇਸ਼ਨ ਸੀ ਜਿੱਥੇ ਅਸੀਂ ਕਾਫੀ ਦੇਰ, ਤਕਰੀਬਨ ਸਾਲ ਡੇਢ ਸਾਲ ਕੰਮ ਕਰਕੇ ਸਾਰਾ ਉਹਨੂੰ ਕੱਢ ਕੇ ਸੇਫ ਕੀਤਾ ਉਹ ਏਰੀਆ।
ਲੈਂਡ ਮਾਈਨਿੰਗਸ ਵੀ ਵਿਛਾਈਆਂ ਹੋਈਆਂ ਸੀ?
ਲੈਂਡ ਮਾਈਨਸ ਤਾਂ ਉੱਪਰ ਚੋਟੀਆਂ ਤੇ ਸੀ, ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਸੀ ਵੀ ਇੰਡੀਅਨ ਆਰਮੀ ਇੱਧਰੋਂ ਚੜ੍ਹ ਕੇ ਆ ਜਾਣਗੇ, ਉਸ ਰੂਟ ਤੇ ਮਾਈਨਿੰਗ ਕੀਤੀ ਗਈ ਸੀ। ਉਹ ਨਾਰਮਲੀ ਮਾਈਨਸ ਹੈ ਕਿਉਂਕਿ ਇਨਫੈਂਟਰੀ ਰੁਕਦੀ ਨਹੀਂ ਹੁੰਦੀ ਮਾਈਨਸ 'ਤੇ, ਅਤੇ ਇਨਫੈਂਟਰੀ 'ਤੇ ਲੰਘ ਜਾਂਦੀ ਮਾਈਨਸ 'ਤੇ, ਜੋ ਵੀ ਮਰਜ਼ੀ ਕੈਜੁਅਲਟੀਆਂ ਹੋਣ ਉਹ ਐਕਸੈਪਟੇਬਲ ਹੁੰਦਾ, ਕਿਉਂਕਿ ਜਦੋਂ ਤੁਸੀਂ ਅਟੈਕ ਵਾਸਤੇ ਜਾਂਦੇ ਹੋ ਤੁਹਾਨੂੰ ਪਤਾ ਵੀ ਕੁਛ ਲੋਕ ਕੈਜੁਅਲਟੀਆਂ ਹੋਣਗੀਆਂ। ਇਸ ਕਰਕੇ ਜਿਹੜੇ ਮਾਈਨ ਫੀਲਡ ਲੱਗੀ ਹੁੰਦੀ ਹੈ ਉਸ 'ਤੇ ਇਨਫੈਂਟਰੀ ਰੁਕਦੀ ਨਹੀਂ, ਇਨਫੈਂਟਰੀ ਨਿਕਲ ਜਾਂਦੀ ਹੈ। ਜੋ ਕੈਜੁਅਲਟੀ ਹੁੰਦੀਆਂ ਨੇ ਬਾਅਦ 'ਚ ਉਹਨਾਂ ਨੂੰ ਚੱਕਿਆ ਜਾਂਦਾ ਅਤੇ ਨਾਲ ਹੀ ਮਾਈਨਾਂ ਵੀ ਕਲੀਅਰ।
ਲੈਂਡ ਮਾਈਨਸ ਫਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਨਜਿੱਠਦੇ ਹੋ, ਉਸ ਦੇ ਬਾਰੇ ਵੀ ਜ਼ਰੂਰ।
ਉਸ ਦੇ ਬਾਰੇ ਵੀ ਇਹੀ ਹੁੰਦਾ ਕਿ ਉਹਨਾਂ ਨੂੰ ਫਿਰ ਮਾਰਕ ਕੀਤਾ ਜਾਂਦਾ। ਪਹਿਲਾਂ ਪਹਿਲਾਂ ਤਾਂ ਮੈਟਲ ਡਿਟੈਕਟਰ ਜਾਂ ਹੋਰ ਐਕਸਪਲੋਸਿਵ ਡਿਟੈਕਟਰ ਨਾਲ ਲੱਭੀਆਂ ਜਾਂਦੀਆਂ ਨੇ, ਕਿਉਂਕਿ ਕੁਛ 'ਤੇ ਨਜ਼ਰ ਆ ਰਹੀਆਂ ਹੁੰਦੀਆਂ ਨੇ, ਕੁਛ ਨਜ਼ਰ ਨਹੀਂ ਆ ਰਹੀਆਂ ਹੁੰਦੀਆਂ, ਹਿਡਨ ਹੁੰਦੀਆਂ ਨੇ, ਦੱਬੀਆਂ ਵੀ ਹੁੰਦੀਆਂ ਨੇ। ਫਰੈਗਮੈਂਟੇਸ਼ਨ ਮਾਈਨ ਵੀ ਹੁੰਦੀਆਂ ਨੇ ਜੋ ਗਰਾਊਂਡ ਤੋਂ ਜੰਪ ਕਰਦੀਆਂ ਨੇ, ਉੱਪਰ ਜਾ ਕੇ 6-7 ਫੁੱਟ 'ਤੇ ਫਟਦੀਆਂ ਨੇ ਅਤੇ ਕਾਫੀ ਕੈਜੁਅਲਟੀ ਕਰਦੀਆਂ ਨੇ। ਅਤੇ ਉਹ ਉਹਨਾਂ ਨੂੰ ਤਾਰਾਂ ਨਾਲ ਉਹ ਬੰਨ੍ਹਿਆ ਹੁੰਦਾ ਵੀ ਤਾਰ ਕਿਸੇ ਦੇ ਪੈਰ 'ਚ ਅਟਕ ਜੇ ਅਤੇ ਉਹ ਬਲਾਸਟ ਹੋ ਕੇ ਬਾਹਰ ਆ ਜਾਂਦੀ ਹੈ ਮਾਈਨ, ਅਤੇ ਹੌਲੀ ਹੌਲੀ ਫਿਰ ਉਹ ਸਰਚ ਕਰਕੇ ਉਹਨਾਂ ਨੂੰ ਉੱਥੋਂ ਹਟਾਇਆ ਜਾਂਦਾ।
ਪਰ ਇਹ ਗੱਲ ਆ ਵੀ ਹੁਣ ਜਿੱਦਾਂ ਕਾਰਗਿਲ ਵਾਰ ਹੋਈ ਆ, ਉਦੋਂ ਤਾਂ ਸਮਾਂ ਹੀ ਨਹੀਂ ਮਿਲਿਆ ਹੋਣਾ ਲੈਂਡ ਮਾਈਨਸ ਨੂੰ ਡਿਫਿਊਜ਼ ਕਰਨ ਦਾ ਜਾਂ ਕਿਸੇ ਤਰੀਕੇ ਉਹਨਾਂ ਨੂੰ ਲੱਭਣ ਦਾ। ਫਿਰ ਫੌਜੀਆਂ ਨੇ ਕਿੱਦਾਂ ਨਾਲ ਜੰਗ ਲੜੀ?
ਨਹੀਂ ਦੇਖੋ, ਇਨਫੈਂਟਰੀ ਤਾਂ ਜਿਹੜੀ ਹੈ ਉਹ ਰੁਕਦੀ ਨਹੀਂ ਹੁੰਦੀ ਮਾਈਨਸ 'ਤੇ। ਉਹ ਐਕਸੈਪਟੇਬਲ ਹੁੰਦਾ ਕਿ ਠੀਕ ਹੈ, ਜਦੋਂ ਅਸੀਂ ਅਟੈਕ ਕਰਨ ਚੱਲੇ ਹਾਂ ਅਤੇ ਕੁਛ ਮਾਈਨਾਂ ਫਟਣਗੀਆਂ, ਕੁਛ ਲੋਕਾਂ ਦੀਆਂ ਲੱਤਾਂ ਬਾਹਾਂ ਉੱਡਣਗੀਆਂ ਅਤੇ ਕੁਛ ਲੋਕ ਮਰਨਗੇ।
ਫੌਜੀ ਉੱਦਾਂ ਹੀ ਚੱਲਦੇ ਰਹੇ?
ਉਸ ਤਰ੍ਹਾਂ ਹੀ ਚੱਲਦੇ ਨੇ।
ਮਤਲਬ ਕਿੱਦਾਂ ਕਿੱਦਾਂ ਚੱਲਦੇ ਉਹਦੇ?
ਰੋਡ ਫਾਰਮੇਸ਼ਨ ਉਹਨੂੰ ਅਸੀਂ ਕਹਿ ਦਿੰਦੇ ਹਾਂ। ਫੌਜੀ ਲਾਈਨ ਬਣਾ ਲੈਂਦੇ ਨੇ ਇੱਕ ਦੇ ਪਿੱਛੇ ਇੱਕ, ਹਰ ਸੈਕਸ਼ਨ ਇੱਕ ਲਾਈਨ 'ਚ ਖੜ੍ਹਾ ਹੋ ਜਾਂਦਾ ਹੈ, 10-11 ਬੰਦੇ ਇੱਕ ਲਾਈਨ 'ਚ ਖੜ੍ਹੇ ਨੇ, ਅਤੇ ਜਦੋਂ ਉਹ ਅਟੈਕ ਦਾ ਹੁਕਮ ਮਿਲਦਾ ਤਾਂ ਇੱਕ ਵਾਰੀ ਦੌੜਦੇ ਹੋਏ ਸਾਰੇ ਲੰਘ ਜਾਂਦੇ ਨੇ, ਕਿਉਂਕਿ ਇੱਕ ਦੇ ਪਿੱਛੇ ਇੱਕ ਲੰਘਣਾ ਅਤੇ ਹੋ ਸਕਦਾ ਉਹਨਾਂ ਦੇ ਰਸਤੇ 'ਚ ਇੱਕ ਮਾਈਨ ਜਾਂ ਦੋ ਮਾਈਨ ਆਉਣ ਜਾਂ ਹੋ ਸਕਦਾ ਨਾ ਵੀ ਆਵੇ। ਕੁਛ ਬਿਨਾਂ ਮਾਈਨ ਤੋਂ ਵੀ ਕ੍ਰੋਸ ਕਰ ਜਾਂਦੇ ਨੇ, ਕੁਛ ਦੇ ਪੈਰ ਥੱਲੇ ਮਾਈਨ ਆ ਜਾਂਦੀ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਕਿਸੇ ਦੇ ਮਾਈਨ 'ਤੇ ਜਾਂ ਹਰ ਕਿਸੇ ਦਾ ਪੈਰ ਟਿਕੇ, ਕਿਉਂਕਿ ਮਾਈਨਾਂ 2-2 3-3 ਮੀਟਰ 'ਤੇ ਲੱਗੀਆਂ ਹੁੰਦੀਆਂ ਨੇ। ਅਤੇ ਉਹ ਇਸ ਕਰਕੇ ਹੈ ਵੀ ਠੀਕ ਹੈ, ਜੋ ਜਿਸ ਦੀ ਕੈਜੁਅਲਟੀ ਹੋ ਗਈ ਅਤੇ ਦੂਸਰੇ ਜਵਾਨ ਉਦੋਂ ਰੁਕਦੇ ਨਹੀਂ, ਉਹ ਅੱਗੇ ਲੰਘ ਜਾਂਦੇ ਨੇ। ਉਹਨਾਂ ਨੂੰ ਚੱਕਣ ਵਾਸਤੇ ਜੋ ਇੰਜਰਡ ਹੋ ਜਾਂਦੇ ਨੇ ਦੂਸਰੇ ਲੋਕ ਹੁੰਦੇ ਨੇ, ਪਿੱਛੇ ਦੀ ਪਾਰਟੀ ਹੁੰਦੀ ਹੈ, ਉਹ ਉਹਨਾਂ ਨੂੰ ਚੁੱਕਦੀ ਹੈ। ਪਰ ਜਿਨ੍ਹਾਂ ਦਾ ਟਾਰਗੇਟ ਇਹ ਹੁੰਦਾ ਵੀ ਚੋਟੀ ਤੱਕ ਪਹੁੰਚਣਾ, ਉਹ ਜਿੰਨੇ ਵੀ ਬੰਦੇ ਡਿੱਗਦੇ ਜਾਣ ਉਹ ਚੋਟੀ ਵੱਲ ਵੱਧਦੇ ਜਾਂਦੇ ਆ, ਉਹਨਾਂ ਦੀ ਪਰਵਾਹ ਨਹੀਂ ਕਰਦੇ।